ਚੰਡੀਗੜ੍ਹ ਯੂਨੀਵਰਸਿਟੀ ਕਾਮਨ ਐਂਟ੍ਰੈਂਸ ਟੈਸਟ-2025 ਦੇ ਰਾਹੀਂ 210 ਕਰੋੜ ਦੀ ਸਕਾਲਰਸ਼ਿਪ ਕਰੇਗੀ, ਤਾਂ ਕਿ ਆਰਥਿਕ ਤੌਰ ਤੇ ਕਮਜ਼ੋਰ ਅਤੇ ਉਹਨਾਂ ਦੀ ਪਹੁੰਚ ਤੋਂ ਦੂਰ ਵਿਦਿਆਰਥੀਆਂ ਨੂੰ ਆਪਣੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਅਵਸਰ ਮਿਲ ਸਕੇ। ਇਨ੍ਹਾਂ ਵਿਚਾਰਾਂ ਦਾ ਪ੍ਰਗਟਾਵਾ ਚੰਡੀਗੜ੍ਹ ਯੂਨੀਵਰਸਿਟੀ ਦੇ ਚਾਂਸਲਰ ਦੇ ਸਲਾਹਕਾਰ ਡਾਕਟਰ ਆਰ ਐਸ ਬਾਵਾ ਨੇ ਤਰਨਤਾਰਨ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਕੀਤਾ। Bureau reports, Fateh times channel.
ਸਤਿ ਸ਼੍ਰੀ ਅਕਾਲ ਔਰ ਜੀ ਆਇਆਂ ਨੂੰ। ਚੰਡੀਗੜ੍ਹ ਯੂਨੀਵਰਸਿਟੀ ਵੱਲੋਂ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਤਰਨਤਾਰਨ ਸਾਹਿਬ ਵਿਖੇ ਜਿਹੜੀ ਪ੍ਰੈਸ ਕਾਨਫਰੰਸ ਕਰਨ ਆਏ ਹਾਂ, ਇਹ ਮੈਂ doctor R S Bawa, I am the founder vice chancellor of Chandigarh University. ਪਹਿਲਾਂ ਪ੍ਰੋ ਚਾਂਸਲਰ ਵੀ, ਅੱਜ ਕੱਲ੍ਹ ਮੈਂ ਐਡਵਾਈਜ਼ਰ ਟੂ ਚਾਂਸਲਰ ਹਾਂ। ਤੋ ਸਾਡਾ ਜਿਹੜਾ ਮੇਨ ਮਕਸਦ ਹੈ, ਉਹ ਇਹ ਹੈ ਕਿ ਅਸੀਂ ਇਸ ਵਾਰੀ ਪਹਿਲਾਂ ਨਾਲੋਂ ਜ਼ਿਆਦਾ ਰਾਸ਼ੀ ਸਕਾਲਰਸ਼ਿਪ ਦੀ ਦੇ ਰਹੇ ਹਾਂ। ਸੋ 210 ਕਰੋੜ ਰੁਪਏ ਦੇ ਸਕਾਲਰਸ਼ਿਪਸ ਅਸੀਂ ਆਫਰ ਕਰਨ ਜਾ ਰਹੇ ਹਾਂ ਔਰ ਉਹ ਅਸੀਂ ਤਰਨਤਾਰਨ ਸਾਹਿਬ ਤੋਂ ਲਾਂਚ ਕਰ ਰਹੇ ਹਾਂ ਇਸ ਵਾਰੀ ਪੰਜਾਬ 'ਚ। ਇਹ ਜਿਹੜੀ ਸਕਾਲਰਸ਼ਿਪ ਸਕੀਮ ਹੈ, ਇਹ ਅਸੀਂ ਹੁਣ ਤੋਂ ਸ਼ੁਰੂ ਕਰਾਂਗੇ ਔਰ ਇਹ 31 ਮਈ ਤੱਕ ਇਹਦੀ ਪਹਿਲੀ ਫੇਜ਼ ਜਿਹੜੀ ਹੈ ਉਹ ਅਵੇਲੇਬਲ ਰਹੇਗੀ। ਉਸ ਤੋਂ ਬਾਅਦ ਸੈਕੰਡ ਫੇਜ਼ ਸ਼ੁਰੂ ਹੋਏਗੀ। ਸੈਕੰਡ ਫੇਜ਼ ਜਿਹੜੀ 1 ਜੂਨ ਤੋਂ ਲੈ ਕੇ 15 ਜੁਲਾਈ ਤੱਕ ਹੋਏਗੀ। ਤੋ ਇਹਦਾ ਮਤਲਬ ਇਹ ਹੈ ਕਿ ਜਿਹੜੀ ਪਹਿਲੀ ਫੇਜ਼ ਹੈ, ਇਹਦੇ ਵਿੱਚ ਸਭ ਤੋਂ ਜ਼ਿਆਦਾ ਸਕਾਲਰਸ਼ਿਪ ਦਿੱਤੇ ਜਾਣਗੇ ਔਰ ਇਹਦੇ ਵਿੱਚ ਜਿੰਨੇ ਵੀ ਬੱਚੇ ਸਾਡੇ ਕੁਆਲੀਫਾਈ ਕਰਨਗੇ, ਅਸੀਂ ਸਾਰਿਆਂ ਦੇ ਸਾਰਿਆਂ ਨੂੰ ਸਕਾਲਰਸ਼ਿਪ ਦਿਆਂਗੇ। ਤੋ ਜਿਹੜਾ ਇਹ ਸਕਾਲਰਸ਼ਿਪ ਹੈ, ਪਹਿਲਾਂ ਮੈਂ ਇਹਦੇ ਬਾਰੇ ਦੱਸਦਾ ਕਿ ਚੰਡੀਗੜ੍ਹ ਵਿਸ਼ਵਵਿਦਿਆਲਿਆ ਦਾ ਜਿਹੜਾ ਸਕਾਲਰਸ਼ਿਪ ਹੈ ਇਹ, ਇਹਦੇ ਵਿੱਚ ਬੱਚੇ ਨੂੰ ਸਾਡੀ ਵੈਬਸਾਈਟ ਤੇ ਜਾਣਾ ਪਊਗਾ, cuchd.in। ਉਹਦੇ ਵਿੱਚ CUCET ਹੈ, ਚੰਡੀਗੜ੍ਹ ਯੂਨੀਵਰਸਿਟੀ ਕਾਮਨ ਐਂਟ੍ਰੈਂਸ ਟੈਸਟ, ਉਹਦਾ ਆਈਕਨ ਬਣਿਆ ਹੋਇਆ। ਇਹ ਟੈਸਟ ਉੱਥੋਂ ਆਈਕਨ ਦੇ ਉੱਤੇ ਕਲਿੱਕ ਕਰਕੇ ਰਜਿਸਟ੍ਰੇਸ਼ਨ ਕਰਾਉਣੀ ਹੈ। ਉਹਦੇ ਬਾਅਦ 1000 ਰੁਪਇਆ ਉਹਦੀ ਰਜਿਸਟ੍ਰੇਸ਼ਨ ਫੀਸ ਹੈ, ਉਹ ਫੀਸ ਦੇਣੀ ਹੈ। ਮੈਂ ਇਹ ਵੀ ਦੱਸ ਦਿਆਂ ਕਿ ਇਹ ਜਿਹੜੀ 1000 ਰੁਪਇਆ ਫੀਸ ਹੈ, ਇਹਦੇ ਬਦਲੇ 'ਚ ਅਸੀਂ ਪ੍ਰੋਸਪੈਕਟਸ ਫ੍ਰੀ ਦੇ ਦਿੰਦੇ ਹਾਂ। ਸੋ ਬੱਚੇ ਨੂੰ ਇਹ ਕੋਈ ਵਧੇਰੇ ਐਡੀਸ਼ਨਲ ਕਾਸਟ ਨਹੀਂ ਹੈਗੀ। ਤੋ ਜਦੋਂ ਬੱਚਾ ਉਹਦੇ ਤੇ ਰਜਿਸਟਰ ਹੋ ਜਾਏਗਾ, ਫੀਸ ਪੇ ਕਰ ਦੇਗਾ, ਤਾਂ ਉਹਦੇ ਕੋਲੇ ਆਪਸ਼ਨ ਹੋਏਗੀ ਬੱਚੇ ਕੋਲੇ ਕਿ ਉਹਨੇ ਜੋ ਕੁਝ ਪਲੱਸ 2 ਦੇ ਵਿੱਚ ਜਿਹੜਾ ਸਬਜੈਕਟ ਪੜ੍ਹਿਆ ਹੈ, ਕਾਮਰਸ ਹੈ, ਆਰਟਸ ਹੈ, ਨਾਨ ਮੈਡੀਕਲ ਹੈ, ਮੈਡੀਕਲ ਹੈ, ਉਹ ਉਹਨੂੰ ਚੁਣ ਸਕਦਾ ਹੈ, ਆਪਣੀ ਮਰਜ਼ੀ ਦਾ ਦਿਨ ਚੁਣ ਸਕਦਾ ਹੈ। ਹੁਣ ਤੋਂ ਲੈ ਕੇ 31 ਮਈ ਤੱਕ ਜਦੋਂ ਮਰਜ਼ੀ ਪੇਪਰ ਦੇਵੇ, ਜਿਹੜੇ ਦਿਨ ਮਰਜ਼ੀ, ਜਿਹੜਾ ਸਮਾਂ ਮਰਜ਼ੀ, ਉਹ ਆਪਣੀ ਮਰਜ਼ੀ ਦਾ ਸਮਾਂ ਵੀ ਚੁਣ ਸਕਦਾ ਹੈ। ਕਈ ਬੱਚੇ ਆਫਟਰਨੂਨ ਜ਼ਿਆਦਾ ਅੱਛਾ ਪਰਫਾਰਮ ਕਰਦੇ ਆ, ਕਈ ਮਾਰਨਿੰਗ ਜ਼ਿਆਦਾ ਪਰਫਾਰਮ ਕਰਦੇ ਆ। ਔਰ ਟੈਸਟ ਦੇਣ ਤੋਂ ਪਹਿਲਾਂ ਮਾਡਲ ਟੈਸਟ ਪੇਪਰ ਉੱਥੇ ਅਵੇਲੇਬਲ ਹੈ। ਉਹ ਮਾਡਲ ਟੈਸਟ ਪੇਪਰ ਦੇਖੇ, ਸਿਲੇਬਸ ਦੇਖੇ, ਆਪਣੀ ਤਿਆਰੀ ਕਰੇ ਔਰ ਉਹਦੇ ਬਾਅਦ ਇਹ ਟੈਸਟ ਦੇਵੇ। ਔਰ ਸਭ ਤੋਂ ਵੱਡੀ ਗੱਲ ਕਿ ਇਹ ਬੱਚਾ ਟੈਸਟ ਜਿਹੜਾ ਹੈ ਆਪਣੇ ਘਰ ਬਹਿ ਕੇ ਦੇ ਸਕਦਾ, ਉਹਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ। ਕੇਵਲ ਉਹਦੇ ਕੋਲੇ ਕੈਮਰੇ ਵਾਲਾ ਲੈਪਟਾਪ ਹੋਣਾ ਚਾਹੀਦਾ ਹੈ। ਮੈਂ ਰਿਪੀਟ ਕਰ ਰਿਹਾ, ਕੈਮਰੇ ਵਾਲਾ ਲੈਪਟਾਪ, ਕਿਉਂਕਿ ਅਸੀਂ ਉਹਨੂੰ ਮੋਨੀਟਰ ਕਰਦੇ ਹਾਂ। ਸਾਡੇ ਕੋਲ AI based software ਹੈ, ਜਿਹਦੀ ਅਸੀਂ ਪ੍ਰੋਕਟਰਿੰਗ ਉਹਨੂੰ ਕਹਿੰਦੇ ਹਾਂ। ਅਸੀਂ ਉਹਦੀ ਮੋਨੀਟਰ ਕਰਾਂਗੇ ਤਾਂ ਕਿ ਬੱਚਾ ਕੋਈ ਅਨਫੇਅਰ ਮੀਨ ਯੂਜ਼ ਨਾ ਕਰੇ, ਨਕਲ ਨੁਕਲ ਨਾ ਕਰੇ। ਔਰ ਅਗਰ ਬੱਚਾ ਕੋਈ ਇਹੋ ਜਿਹਾ ਕੰਮ ਕਰਦਾ ਤਾਂ ਉੱਥੇ ਮੈਸੇਜ ਆ ਜਾਏਗਾ ਕਿ ਤੂੰ ਅਨਫੇਅਰ ਮੀਨ ਯੂਜ਼ ਕੀਤਾ, ਤੇਰਾ ਟੈਸਟ ਕੈਂਸਲ।
ਜਦੋਂ ਬੱਚੇ ਦਾ ਟੈਸਟ ਕੰਪਲੀਟ ਹੋ ਜਾਂਦਾ ਹੈ ਬਿਨਾਂ ਵਿਘਨ ਦੇ, ਤਾਂ ਉਹਦੇ ਅੰਕ ਉਹਨੂੰ ਦੱਸਦੇ ਜਾਣਗੇ। ਔਰ ਜਿਹੜਾ ਸਕਾਲਰਸ਼ਿਪ ਦੀ ਸਾਡੀ ਸਕੀਮ ਹੈ, ਉਹ ਇਹ ਹੈ, ਜਿਹੜਾ ਵੀ ਬੱਚਾ ਸਾਡੇ ਸੈਸ ਚੋਂ 90% ਜਾਂ ਉਹ ਤੋਂ ਵੱਧ ਅੰਕ ਲਏਗਾ, 90.01, ਤਾਂ ਉਹਨੂੰ 100% ਦੀ ਸਕਾਲਰਸ਼ਿਪ ਦਿੱਤਾ ਜਾਊਗਾ। ਜਿਵੇਂ ਜਿਵੇਂ ਅੰਕ ਘਟਦੇ ਜਾਣਗੇ, ਸਕਾਲਰਸ਼ਿਪ ਦੀ ਰਾਸ਼ੀ ਘਟਦੀ ਜਾਊਗੀ। ਪਰ ਜਿਹੜਾ 40% ਵੀ ਅੰਕ ਲਊਗਾ ਸਾਡੇ, 40% ਨੰਬਰ ਆਉਣਗੇ ਜਿਹਦੇ, ਉਹਨੂੰ ਵੀ ਅਸੀਂ 15% ਸਕਾਲਰਸ਼ਿਪ ਜ਼ਰੂਰ ਦਿਆਂਗੇ। ਸੋ ਇੱਕ ਤਾਂ ਇਹ ਸਕਾਲਰਸ਼ਿਪ ਬਾਰੇ ਇਹ ਹੈ। ਦੂਜੀ ਜਿਹੜੀ ਜਾਣਕਾਰੀ ਵਿਸ਼ੇਸ਼ ਹੈ ਸਕਾਲਰਸ਼ਿਪ ਬਾਰੇ, ਤੁਸੀਂ ਸਾਰਿਆਂ ਨੇ, ਤੁਹਾਡੇ ਥਰੂ ਬਹੁਤ ਸਾਰੇ ਵਿਗਿਆਪਨ ਜਾਂਦੇ ਆ ਬਹੁਤ ਸਾਰੇ ਵਿਸ਼ਵ ਵਿਦਿਆਲਿਆਂ ਦੇ, ਜਿੱਥੇ ਲਿਖਿਆ ਹੁੰਦਾ ਹੈ up to 100% scholarship on tuition fee, on tuition fee। ਕੋਈ ਵੀ ਸ਼ਾਇਦ ਐਸਾ ਵਿਗਿਆਪਨ ਨਹੀਂ ਹੈ ਜਿੱਥੇ ਟਿਊਸ਼ਨ ਫੀ ਵਰਡ ਨਾ ਯੂਜ਼ ਕੀਤਾ ਹੋਵੇ। ਔਰ ਆਪਾਂ ਨੂੰ ਇਹ ਵੀ ਪਤਾ ਹੈ ਕਿ ਜਿਹੜੀ ਟਿਊਸ਼ਨ ਫੀ ਹੈ, ਉਹ ਕੁੱਲ ਫੀਸ ਦਾ 40-50% ਤੋਂ ਵੱਧ ਨਹੀਂ ਹੁੰਦਾ, ਬਲਕਿ 30% ਹੁੰਦਾ ਹੈ। ਜੇ ਲੱਖ ਰੁਪਇਆ ਫੀਸ ਹੈ ਤਾਂ ਟਿਊਸ਼ਨ ਫੀ 30% 30,000 ਹੋਊਗੀ। ਸੋ ਅਸੀਂ ਚੰਡੀਗੜ੍ਹ ਯੂਨੀਵਰਸਿਟੀ ਕੀ ਕੀਤਾ ਕਿ ਅਸੀਂ ਜਿਹੜਾ ਸਕਾਲਰਸ਼ਿਪ ਦਿੰਦੇ ਹਾਂ, ਇਹਦੇ 'ਚ ਕੋਈ ਟਿਊਸ਼ਨ ਫੀ ਦਾ ਕਨਸੈਪਟ ਹੀ ਨਹੀਂ ਹੈ। ਇਹ ਪੂਰੀ ਦੀ ਪੂਰੀ ਫੀਸ ਤੇ ਹੋਊਗਾ ਜਿੰਨੀ ਐਕੈਡੈਮਿਕ ਫੀਸ ਹੈ। ਅਗਰ ਬੱਚੇ ਨੂੰ 100% ਦੀ ਸਕਾਲਰਸ਼ਿਪ ਮਿਲਦਾ ਐਕੈਡੈਮਿਕ ਫੀਸ ਤੇ, ਤਾਂ ਉਹਨੇ ਕੋਈ ਐਕੈਡੈਮਿਕ ਫੀਸ ਨਹੀਂ ਦੇਣੀ, ਉਹ ਕੇਵਲ ਹੋਸਟਲ ਦੀ ਫੀਸ ਦਊਗਾ ਜਾਂ 2-2,500 ਰੁਪਏ ਐਗਜ਼ਾਮੀਨੇਸ਼ਨ ਫੀਸ ਹੁੰਦੀ ਹੈ, ਉਹ ਦਊਗਾ, ਐਕੈਡੈਮਿਕ ਫੀਸ ਉਹਨੇ ਨਹੀਂ ਦੇਣੀ। ਇਸੇ ਤਰ੍ਹਾਂ ਜੇ 50% ਦੀ ਹੈ ਤਾਂ 50% ਦੀ ਉਹ ਕੰਸੈਸ਼ਨ ਪੂਰੀ ਐਕੈਡੈਮਿਕ ਫੀਸ ਤੇ ਮਿਲੂਗਾ। ਦੂਸਰੀ ਜਿਹੜੀ ਮਹੱਤਵਪੂਰਨ ਗੱਲ ਹੈ ਕਿ ਇਹ ਜਿਹੜਾ ਸਕਾਲਰਸ਼ਿਪ ਹੈ, ਇਹ ਪੂਰੀ ਡਿਗਰੀ ਲਈ ਹੋਊਗਾ। ਜੇ ਬੱਚਾ ਇੰਜੀਨੀਅਰਿੰਗ ਕਰ ਰਿਹਾ, 4 ਸਾਲ ਦੀ ਡਿਗਰੀ ਹੈ ਤਾਂ 4 ਸਾਲ ਦੀ ਸਕਾਲਰਸ਼ਿਪ। ਅਗਰ ਕੋਈ ਬੀਐਸਸੀ ਕਰ ਰਿਹਾ 3 ਸਾਲ ਦੀ, 3 ਸਾਲ ਦਾ ਸਕਾਲਰਸ਼ਿਪ, ਐਮਬੀਏ ਕਰ ਰਿਹਾ 2 ਸਾਲ ਦਾ ਸਕਾਲਰਸ਼ਿਪ, ਐਮਐਸਸੀ ਕਰ ਰਿਹਾ 2 ਸਾਲ ਦਾ ਸਕਾਲਰਸ਼ਿਪ। ਸ਼ਰਤ ਸਿਰਫ ਇਹ ਹੋਊਗੀ ਕਿ ਬੱਚੇ ਨੂੰ 7.5 ਗ੍ਰੇਡ ਪੁਆਇੰਟ ਮੇਨਟੇਨ ਕਰਨੀ ਪਊਗੀ। ਬੱਚਾ ਕਿਸੇ ਵਿਸ਼ੇ ਚੋਂ ਫੇਲ ਨਹੀਂ ਹੋਣਾ ਚਾਹੀਦਾ, ਉਹਦੇ ਲੈਕਚਰ ਸ਼ਾਰਟ ਨਹੀਂ ਹੋਣੇ ਚਾਹੀਦੇ, ਅਨੁਸ਼ਾਸਨਹੀਨਤਾ ਦਾ ਕੋਈ ਕੇਸ ਨਹੀਂ ਹੋਣਾ ਚਾਹੀਦਾ। ਅਗਰ ਇਹ ਸ਼ਰਤਾਂ ਪੂਰੀਆਂ ਹੁੰਦੀਆਂ, ਇਹ ਨਾਰਮਲ ਸ਼ਰਤਾਂ ਹੈਗੀਆਂ, ਤਾਂ ਬੱਚੇ ਨੂੰ ਪੂਰੀ ਦੀ ਪੂਰੀ ਡਿਗਰੀ ਲਈ ਇਹ ਸਕਾਲਰਸ਼ਿਪ ਦਿੱਤਾ ਜਾਂਦਾ। ਮੈਂ ਥੋੜਾ ਇਹ ਵੀ ਦੱਸਦਾ ਜਾਵਾਂ ਕਿ ਹੁਣ ਤੱਕ ਲਗਭਗ 1.25 ਲੱਖ ਬੱਚਾ ਇਸ ਸਕਾਲਰਸ਼ਿਪ ਦਾ ਲਾਭ ਉਠਾ ਚੁੱਕਿਆ ਜਦ ਦੀ ਯੂਨੀਵਰਸਿਟੀ ਬਣੀ ਹੈ। ਔਰ ਅਗਰ ਮੈਂ ਪਿਛਲੇ 5 ਸਾਲਾਂ ਦੀ ਗੱਲ ਕਰਾਂ ਤਾਂ ਲਗਭਗ 75,000 ਬੱਚਾ ਸਾਡਾ ਸਕਾਲਰਸ਼ਿਪ ਜਿਹੜਾ ਹੈ ਪ੍ਰਾਪਤ ਕਰ ਸਕਿਆ, 10% ਤੋਂ ਲੈ ਕੇ 100%। 100% ਵਾਲੇ ਬਹੁਤ ਘੱਟ ਹੁੰਦੇ ਆ, 50% ਵਾਲੇ ਕਾਫੀ ਹੁੰਦੇ ਆ, 10-15% ਵਾਲੇ ਬਹੁਤ ਜ਼ਿਆਦਾ ਹੁੰਦੇ ਆ। ਸੋ ਹਰ ਬੱਚੇ ਨੂੰ ਕੁਝ ਨਾ ਕੁਝ ਸਕਾਲਰਸ਼ਿਪ ਜਿਹੜਾ ਉਹ ਮਿਲਦਾ ਹੈ। ਇਸ ਤੋਂ ਇਲਾਵਾ ਹੁਣ ਸਵਾਲ ਇਹ ਹੁੰਦਾ ਕਿ ਇਕੱਲੇ ਸਕਾਲਰਸ਼ਿਪ ਕਰਕੇ ਤਾਂ ਬੱਚਾ ਨਹੀਂ ਆਊਗਾ ਚੰਡੀਗੜ੍ਹ ਯੂਨੀਵਰਸਿਟੀ। ਤਾਂ ਚੰਡੀਗੜ੍ਹ ਯੂਨੀਵਰਸਿਟੀ ਹੈ ਕੀ? ਮੈਂ ਤੁਹਾਨੂੰ ਦੱਸ ਦਿਆਂ, 200 ਏਕੜ ਤੇ ਫੈਲੀ ਹੋਈ ਮਾਡਰਨ ਇਨਫਰਾਸਟ੍ਰਕਚਰ। ਚੰਡੀਗੜ੍ਹ ਯੂਨੀਵਰਸਿਟੀ ਦਾ ਜਿਹੜਾ ਸਪੋਰਟਸ ਕੰਪਲੈਕਸ ਹੈ, 25 ਏਕੜ 'ਚ ਬਣਿਆ ਹੋਇਆ ਹੈ। ਚੰਡੀਗੜ੍ਹ ਯੂਨੀਵਰਸਿਟੀ ਪੂਰੇ ਭਾਰਤ ਦੀ ਨੰਬਰ 1 ਪ੍ਰਾਈਵੇਟ ਯੂਨੀਵਰਸਿਟੀ ਹੈ ਐਜ਼ ਪਰ QS Asia ranking.
ਸਾਡਾ NIRF rank ਜਿਹੜਾ ਕਿ ਗਵਰਨਮੈਂਟ ਆਫ ਇੰਡੀਆ ਨੇ, ਮਿਨਿਸਟਰੀ ਆਫ ਹਾਇਰ ਐਜੂਕੇਸ਼ਨ ਨੇ ਦਿੱਤਾ ਹੈ, ਉਹ 20 ਹੈ ਅਮੰਗ ਆਲ ਯੂਨੀਵਰਸਿਟੀ। ਔਰ ਮੈਂ ਦੱਸ ਦਿਆਂ ਕਿ ਭਾਰਤ ਦੇ ਵਿੱਚ 430 ਪ੍ਰਾਈਵੇਟ ਯੂਨੀਵਰਸਿਟੀ ਹੈ ਔਰ 1200 ਦੇ ਕਰੀਬ ਟੋਟਲ ਯੂਨੀਵਰਸਿਟੀ ਹੈ। ਸੋ 1200 ਚੋਂ ਸਾਡਾ ਰੈਂਕ 20 ਹੈ, 430 ਦੇ ਵਿੱਚੋਂ ਸਾਡਾ ਰੈਂਕ ਨੰਬਰ 1 ਹੈ। ਇਸ ਤੋਂ ਇਲਾਵਾ ਅਗਰ ਆਪਾਂ ਸੋਚੀਏ ਤਾਂ ਬੱਚੇ ਆਮ ਪੁੱਛਿਆ ਜਾਂਦਾ ਵੀ ਰਿਸਰਚ ਦੇ ਵਿੱਚ ਕੀ ਕੰਮ ਕਰਦੇ ਹੋ, ਬੱਚੇ ਕੋਈ ਰਿਸਰਚ ਆਫਰ ਕਰ ਰਹੇ ਹੋ, ਕਿਸੇ ਨੂੰ ਕੋਈ ਪੇਟੈਂਟ ਫਾਈਲ ਕੀਤਾ ਹੈ, ਤਾਂ ਮੈਨੂੰ ਬਹੁਤ ਖੁਸ਼ੀ ਹੈ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਚੰਡੀਗੜ੍ਹ ਯੂਨੀਵਰਸਿਟੀ ਨੇ 4300 ਤੋਂ ਵਧੇਰੇ ਪੇਟੈਂਟ ਫਾਈਲ ਕੀਤੇ ਹੈ। ਤੁਸੀਂ ਰਜਿਸਟਰ ਆਫ ਪੇਟੈਂਟ the website ਤੇ ਜਾ ਕੇ ਦੇਖ ਸਕਦੇ ਹੋ, and we are number 1 in the country. ਪੂਰੇ ਭਾਰਤ ਵਿੱਚ ਕਿਸੇ ਵਿਸ਼ਵ ਵਿਦਿਆਲਿਆ ਨੇ, ਬਲਕਿ ਕਿਸੇ ਇੰਡਸਟਰੀ ਨੇ ਵੀ 4300 ਪੇਟੈਂਟ ਫਾਈਲ ਨਹੀਂ ਕੀਤੇ। ਇਸ ਤੋਂ ਇਲਾਵਾ ਚੰਡੀਗੜ੍ਹ ਯੂਨੀਵਰਸਿਟੀ ਵਿਖੇ ਜੇ ਕੋਈ ਬੰਦਾ ਆਪਣਾ ਬਿਜ਼ਨਸ ਕਰਨਾ ਚਾਹੁੰਦਾ, ਆਪਣੀ ਇੰਡਸਟਰੀ ਲਾਉਣੀ ਚਾਹੁੰਦਾ, ਤਾਂ ਸਾਨੂੰ ਸਰਕਾਰ ਨੇ TBI ਦਿੱਤਾ ਹੋਇਆ, ਟੈਕਨੋਲੋਜੀ ਬਿਜ਼ਨਸ ਇਨਕੂਬੇਟਰ, ਜਿਹਦੇ ਲਈ ਹਰ ਸਾਲ ਅਸੀਂ 5 ਕਰੋੜ ਰੁਪਏ ਦੀ ਰਕਮ ਨਿਰਧਾਰਿਤ ਕੀਤੀ ਹੋਈ ਹੈ। 1 ਲੱਖ ਰੁਪਏ ਤੱਕ ਦੀ ਬੱਚੇ ਨੂੰ ਅਸੀਂ ਸਹਾਇਤਾ ਦਿੰਦੇ ਹਾਂ। ਜੇ ਕਿਸੇ ਨੇ ਪ੍ਰੋਟੋਟਾਈਪ ਬਣਾਉਣਾ ਹੈ, ਕੋਈ ਬਿਜ਼ਨਸ ਦਾ ਮਾਡਲ ਬਣਾਉਣਾ ਹੈ, ਉਹਦੇ ਲਈ ਉਹਦੀ ਮਦਦ ਹੁੰਦੀ ਹੈ। ਔਰ ਇਹਦੇ ਨਤੀਜੇ ਦੇ ਤੌਰ ਤੇ 150 ਬੱਚਾ ਆਪਣਾ ਬਿਜ਼ਨਸ ਇਸ ਵੇਲੇ ਚਲਾ ਰਿਹਾ ਹੈ, ਜਿਹਦੇ ਵਿੱਚੋਂ 50 ਬੱਚੇ 50 ਲੱਖ ਤੋਂ ਵਧੇਰੇ ਕਮਾ ਰਹੇ ਹੈ। ਇਹ ਪਿਛਲੇ ਮੈਂ 5 ਸਾਲਾਂ ਦੀ ਜਿਹੜੀ ਹੈ ਉਹ ਗੱਲ ਕਰ ਰਿਹਾ। ਇਸ ਤੋਂ ਇਲਾਵਾ ਜੇ ਅਸੀਂ ਪਲੇਸਮੈਂਟ ਦੀ ਗੱਲ ਕਰੀਏ ਤਾਂ ਪਿਛਲੇ ਸਾਲ 900 ਤੋਂ ਜ਼ਿਆਦਾ ਕੰਪਨੀਆਂ ਆਈਆਂ, 904 ਕੰਪਨੀਆਂ ਟੂ ਬੀ ਐਗਜ਼ੈਕਟ, ਔਰ 9124 ਆਫਰਸ ਮਿਲੀਆਂ ਬੱਚਿਆਂ ਨੂੰ, ਨੌਕਰੀਆਂ ਮਿਲੀਆਂ। ਔਰ ਹਾਈਐਸਟ ਪੈਕੇਜ ਜਿਹੜਾ ਮਿਲਿਆ 1.7 ਕਰੋੜ ਦਾ, ਔਰ ਜਿਹੜਾ ਅਮਰੀਕਨ ਕੰਪਨੀ ਨੇ ਦਿੱਤਾ, ਇੱਕ ਹੀ ਬੱਚੇ ਨੂੰ ਮਿਲਿਆ। ਲੇਕਿਨ 50 ਲੱਖ ਤੋਂ ਉੱਤੇ ਵਾਲੇ ਬਹੁਤ ਸਾਰੇ ਬੱਚੇ, 54.75 ਜਿਹੜਾ ਇੰਡੀਅਨ ਕੰਪਨੀ ਨੇ ਦਿੱਤਾ। ਮੈਂ ਇੱਕ ਗੱਲ ਹੋਰ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਮੈਂ ਜਿਹੜਾ ਅੰਕੜਾ ਤੁਹਾਨੂੰ ਦੱਸ ਰਿਹਾ, ਜਿਹੜੇ ਫਿਗਰ ਦੱਸ ਰਿਹਾ, ਇਹ ਪਿਛਲੇ ਸਾਲ ਦੀਆਂ, ਮੈਂ ਕੁੱਲ ਮਿਲਾ ਕੇ ਨਹੀਂ ਦੱਸ ਰਿਹਾ। ਮੇਰੀ ਯੂਨੀਵਰਸਿਟੀ 12.5 ਸਾਲ ਪੁਰਾਣੀ ਹੈ। ਮੈਂ ਕਹਾਂ ਜੀ 12.5 ਸਾਲਾਂ 'ਚ ਕੀ ਬਣਿਆ, ਉਹ ਬਾਅਦ ਦੀ ਗੱਲ ਹੈ। 12.5 ਸਾਲਾਂ ਦੇ ਵਿੱਚ ਅਗਰ ਮੈਂ ਗੱਲ ਕਰੂੰਗਾ ਤਾਂ ਜਿਹੜਾ ਮੇਰਾ ਪਲੇਸਮੈਂਟ ਰਿਕਾਰਡ ਹੈ, ਸ਼ਾਇਦ ਉਹ 1 ਲੱਖ ਦੇ ਕਰੀਬ ਹੋਏਗਾ। ਪਰ the question is ਕਿ ਪਿਛਲੇ ਸਾਲ ਕਿੰਨੀਆਂ ਕੰਪਨੀਆਂ ਆਈਆਂ, ਪਿਛਲੇ ਸਾਲ ਕੀ ਹੋਇਆ, ਇਹ ਬਹੁਤ ਸਾਰੇ ਵਿਸ਼ਵ ਵਿਦਿਆਲਿਆ ਨਹੀਂ ਦੱਸਦੇ ਇਹ ਗੱਲ। ਤਾਂ ਮੈਂ ਇਸ ਕਰਕੇ ਤੁਹਾਡੇ ਨਾਲ ਸਾਂਝੀ ਕਰ ਰਿਹਾ, ਮੈਂ ਦੁਬਾਰਾ ਰਿਪੀਟ ਕਰ ਰਿਹਾ, 904 ਕੰਪਨੀਆਂ ਆਈਆਂ, 9124 ਆਫਰਸ ਮਿਲੀਆਂ ਬੱਚਿਆਂ ਨੂੰ, ਹਾਈਐਸਟ ਪੈਕੇਜ 1.7 ਕਰੋੜ ਦਾ ਪਿਛਲੇ ਸਾਲ ਮਿਲਿਆ। ਉਹ ਤੋਂ ਇਲਾਵਾ ਇੰਡੀਅਨ ਕੰਪਨੀ ਨੇ 54.75 ਲੱਖ ਦਿੱਤਾ। ਚਾਰ ਬੱਚੇ ਜਿਹੜੇ ਆ, ਉਹਨਾਂ ਨੂੰ 50 ਲੱਖ ਤੋਂ ਉੱਤੇ ਦਾ ਪੈਕੇਜ ਮਿਲਿਆ। ਪਿਛਲੇ ਸਾਲ ਮੇਰੇ ਕੋਲ 25 ਕੰਪਨੀਆਂ ਐਸੀਆਂ ਆਈਆਂ, 35 ਟੂ ਬੀ ਐਗਜ਼ੈਕਟ, 35 ਕੰਪਨੀਆਂ ਜਿਨ੍ਹਾਂ ਨੇ 20 ਲੱਖ ਤੋਂ ਵਧੇਰੇ ਦਾ ਪੈਕੇਜ ਆਫਰ ਕੀਤਾ। 50 ਕੰਪਨੀਆਂ ਐਸੀਆਂ ਆਈਆਂ ਜਿਨ੍ਹਾਂ ਨੇ 15 ਲੱਖ ਤੋਂ ਵਧੇਰੇ ਦਾ ਪੈਕੇਜ ਆਫਰ ਕੀਤਾ। 100 ਕੰਪਨੀਆਂ ਐਸੀਆਂ ਜਿਨ੍ਹਾਂ ਨੇ 10 ਲੱਖ ਤੋਂ ਵਧੇਰੇ ਦਾ ਪੈਕੇਜ। ਔਰ ਸਾਡੇ ਬੱਚਿਆਂ ਦਾ ਜਿਹੜਾ ਐਵਰੇਜ ਪੈਕੇਜ ਹੈ, that's about 7.2 lakhs. 4, 4.5 lakh ਤੇ ਵੀ ਬੱਚੇ ਗਏ ਆ, 25 ਲੱਖ ਤੇ ਵੀ ਗਏ ਆ, 20 ਲੱਖ ਤੇ ਵੀ ਗਏ ਆ, ਪਰ ਜਿਹੜਾ ਐਵਰੇਜ ਹੈ, that's about 7.2।
ਇਸ ਤੋਂ ਇਲਾਵਾ ਮੈਂ ਤੁਹਾਨੂੰ ਰਿਸਰਚ ਬਾਰੇ ਦੱਸਦਾ। ਦੋ ਫੀਲਡ ਰਹਿ ਗਏ ਇੰਪੋਰਟੈਂਟ। ਇੱਕ ਹੈਗਾ ਐਕਸਟਰਾ ਕਰਿਕੂਲਰ ਐਕਟੀਵਿਟੀਜ਼, ਕਿ ਬੱਚੇ ਕਲਚਰਲ ਐਕਟੀਵਿਟੀਜ਼ ਕੀ ਕਰਦੇ ਆ। ਤਾਂ ਮੈਂ ਬੜੀ ਖੁਸ਼ੀ ਨਾਲ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਪਿਛਲੇ 2 ਸਾਲ ਤੋਂ ਲਗਾਤਾਰ ਅਸੀਂ ਆਲ ਇੰਡੀਆ ਯੂਥ ਫੈਸਟੀਵਲ ਜਿੱਤਦੇ ਆ ਰਹੇ ਹਾਂ। ਪੂਰੀ ਦੀਆਂ ਪੂਰੀਆਂ 1200 ਯੂਨੀਵਰਸਿਟੀਆਂ ਚੋਂ ਇੱਕ ਵਾਰੀ ਅਸੀਂ ਨੰਬਰ 2 ਰਹੇ ਹਾਂ। ਸਾਡਾ ਵਨ ਐਕਟ ਪਲੇ ਲਗਾਤਾਰ 5 ਸਾਲ ਤੋਂ ਨੰਬਰ 1 ਆ ਰਿਹਾ। ਉਸ ਤੋਂ ਇਲਾਵਾ ਅਗਰ ਸਪੋਰਟਸ ਦੀ ਗੱਲ ਕਰੀਏ ਤਾਂ ਤੁਹਾਨੂੰ ਪਤਾ ਹੈ ਆਪਾਂ ਗੁਰੂ ਨਾਨਕ ਯੂਨੀਵਰਸਿਟੀ ਦੇ ਘਰ ਵਿੱਚ ਬੈਠੇ ਹਾਂ। ਪਹਿਲਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਬੜੇ ਸਾਲ ਮੌਲਾਨਾ ਆਜ਼ਾਦ ਟਰਾਫੀ ਜਿੱਤੀ ਹੈ। ਐਤਕੀ ਪਹਿਲੀ ਵਾਰੀ ਭਾਰਤ ਦੇ ਇਤਿਹਾਸ ਵਿੱਚ ਇੱਕ ਪ੍ਰਾਈਵੇਟ ਯੂਨੀਵਰਸਿਟੀ ਨੇ ਮੌਲਾਨਾ ਆਜ਼ਾਦ ਟਰਾਫੀ ਜਿੱਤੀ ਹੈ ਔਰ ਉਹ ਚੰਡੀਗੜ੍ਹ ਯੂਨੀਵਰਸਿਟੀ ਹੈ। ਚੰਡੀਗੜ੍ਹ ਯੂਨੀਵਰਸਿਟੀ ਨੇ ਨਵਾਂ ਇਤਿਹਾਸ ਰਚਿਆ, ਮੌਲਾਨਾ ਆਜ਼ਾਦ ਟਰਾਫੀ ਜਿੱਤੀ ਹੈ ਸਪੋਰਟਸ ਦੀ। ਇਸ ਤੋਂ ਇਲਾਵਾ ਏਸ਼ੀਅਨ ਗੇਮਸ 'ਚ 22 ਪਲੇਅਰ ਭੇਜੇ ਹੈ। ਇਸ ਤੋਂ ਇਲਾਵਾ ਖੇਲੋ ਇੰਡੀਆ ਜਿੱਤਿਆ 71 ਮੈਡਲ ਜਿੱਤ ਕੇ। ਸੋ ਇਹ ਸਾਰੇ ਨਵੇਂ ਕੀਰਤੀਮਾਨ ਹੈ। ਇੱਕ ਸਾਡੇ ਇੱਥੋਂ ਦੇ ਪੰਜਾਬ ਦੇ ਵੀ ਬਹੁਤ ਸਾਰੇ ਬੱਚੇ ਬਾਹਰਲੀ ਸਿੱਖਿਆ ਪ੍ਰਾਪਤ ਕਰਨਾ ਚਾਹੁੰਦੇ ਨੇ ਕਿ ਸਾਨੂੰ ਐਕਸਪੋਜ਼ਰ ਮਿਲੇ ਜਾਂ ਅਸੀਂ ਬਾਹਰ ਜਾ ਕੇ ਪੜ੍ਹੀਏ, ਤਾਂ ਮੈਂ ਬਹੁਤ ਖੁਸ਼ੀ ਨਾਲ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਕਿ ਸਾਡੇ 515 ਯੂਨੀਵਰਸਿਟੀਆਂ ਨਾਲ 100 ਦੇਸ਼ਾਂ ਵਿੱਚ ਟਾਈ ਅਪ ਹੈ, ਫਾਰਮਲ ਰਿਟਨ ਐਗਰੀਮੈਂਟ, ਜਿੱਥੇ ਸਾਡਾ ਬੱਚਾ ਕੋਈ ਵੀ ਇੱਕ ਸਮੈਸਟਰ ਲਈ ਇਹਨਾਂ 100 ਯੂਨੀਵਰਸਿਟੀਆਂ 'ਚ, 100 ਦੇਸ਼ਾਂ 'ਚ ਜਾ ਸਕਦਾ ਹੈ, 515 ਯੂਨੀਵਰਸਿਟੀਆਂ 'ਚ। ਇਸ ਤੋਂ ਇਲਾਵਾ ਸਾਡਾ 2+2 ਅਰੇਂਜਮੈਂਟ ਹੈ, ਜਿਹਨੂੰ ਆਰਟੀਕੂਲੇਸ਼ਨ ਕਹਿੰਦੇ ਆ, ਔਰ ਇਹ ਭਾਰਤ ਸਰਕਾਰ ਨੇ ਅਲਾਉ ਕੀਤਾ ਹੋਇਆ ਡਿਊਲ ਡਿਗਰੀ, ਕਿ ਸਾਡੀ ਡਿਗਰੀ ਵੀ ਮਿਲੇ, ਅਮਰੀਕਨ ਯੂਨੀਵਰਸਿਟੀ ਦੀ, ਕੈਨੇਡੀਅਨ ਯੂਨੀਵਰਸਿਟੀ ਦੀ, ਆਸਟ੍ਰੇਲੀਅਨ ਯੂਨੀਵਰਸਿਟੀ ਦੀ ਡਿਗਰੀ ਵੀ ਮਿਲੇ। ਤੋ ਇਹੋ ਜਿਹਾ ਅਰੇਂਜਮੈਂਟ ਸਾਡਾ 50 ਯੂਨੀਵਰਸਿਟੀਆਂ ਨਾਲ ਹੈ, ਜਿਹੜੀਆਂ ਕਿ ਆਸਟ੍ਰੇਲੀਆ 'ਚ ਹੈ, ਜਿੱਦਾਂ ਕੈਨਬਰਾ ਯੂਨੀਵਰਸਿਟੀ ਹੈ, ਕਰਟਨ ਯੂਨੀਵਰਸਿਟੀ ਹੈ, RMIT ਹੈ, ਇਹ ਆਸਟ੍ਰੇਲੀਆ ਦੀਆਂ। ਅਮਰੀਕਾ ਦੇ ਵਿੱਚ ਯੂਨੀਵਰਸਿਟੀ ਆਫ ਨਾਰਥ ਐਲਬਾਮਾ ਵਗੈਰਾ ਵਗੈਰਾ, ਕ੍ਰਾਈਸਟ ਬ੍ਰਦਰ ਯੂਨੀਵਰਸਿਟੀ, ਇਸ ਤਰ੍ਹਾਂ ਕੈਨੇਡਾ ਦੇ ਵਿੱਚ ਬਹੁਤ ਸਾਰੀਆਂ ਯੂਨੀਵਰਸਿਟੀਆਂ। ਤੋ ਸਾਡਾ 2 ਸਾਲ ਸਾਡੇ ਕੋਲ ਬੱਚਾ ਪੜ੍ਹੇਗਾ, 2 ਸਾਲ ਉਹਨਾਂ ਯੂਨੀਵਰਸਿਟੀਆਂ 'ਚ ਪੜ੍ਹੇਗਾ, ਉਹਨੂੰ ਦੋਨੇ ਡਿਗਰੀਆਂ ਮਿਲਣਗੀਆਂ, ਸਾਡੀ ਵੀ ਉੱਥੋਂ ਦੀ। ਔਰ ਤੁਹਾਨੂੰ ਪਤਾ ਹੈ ਕਿ ਅਗਰ ਕੋਈ ਬੱਚਾ ਕਿਸੇ ਵਿਦੇਸ਼ ਵਿੱਚ ਜਾ ਕੇ 2 ਸਾਲ ਪੜ੍ਹ ਕੇ ਡਿਗਰੀ ਲੈਂਦਾ ਹੈ, ਤਾਂ ਉੱਥੇ ਉਹ ਨੌਕਰੀ ਕਰਨ ਦੇ ਯੋਗ ਹੋ ਜਾਂਦਾ ਹੈ। ਸੋ ਇਹ ਇੱਕ ਫਾਰਮਲ ਲੀਗਲ ਤਰੀਕਾ ਹੈਗਾ, ਅਗਰ ਕੋਈ ਬੱਚਾ ਬਾਹਰ ਜਾਣ 'ਚ ਇੰਟਰਸਟਿਡ ਹੈ, ਉੱਥੇ ਪੜ੍ਹਨ 'ਚ ਇੰਟਰਸਟਿਡ ਹੈ, ਉੱਥੋਂ ਦੀ ਡਿਗਰੀ ਪ੍ਰਾਪਤ ਕਰਨ 'ਚ ਇੰਟਰਸਟਿਡ ਹੈ। ਮੈਂ ਇਹ ਵੀ ਦੱਸ ਦਿਆਂ ਕਿ ਇਹ ਜਿਹੜੀ ਸੁਵਿਧਾ ਹੈ, ਇਹ ਹਾਲੇ ਤੱਕ ਸਾਡੇ ਕੋਲੇ BBA 'ਚ, BCom honours 'ਚ, ਬਾਇਓਟੈਕਨੋਲੋਜੀ ਦੇ ਵਿੱਚ, Bachelor of Biotechnology, Computer Science Engineering, Mechanical Engineering, Civil Engineering ਔਰ ਇਸ ਤੋਂ ਇਲਾਵਾ ਹੌਸਪਿਟੈਲਿਟੀ, ਇਹਨਾਂ ਫੀਲਡ ਦੇ ਵਿੱਚ ਅਵੇਲੇਬਲ ਹੈ। ਪਰ ਬਹੁਤ ਸਾਰੀਆਂ ਹੋਰ ਯੂਨੀਵਰਸਿਟੀਆਂ ਸਾਨੂੰ ਅਪਰੋਚ ਕਰ ਰਹੀਆਂ ਹੁਣ, ਕਿਉਂਕਿ ਜਿੱਦਾਂ ਮੈਂ ਦੱਸਿਆ, ਅਸੀਂ QS world rank ਵੀ ਹਾਂ, QS Asia rank ਹਾਂ। ਤੋਂ ਚੰਡੀਗੜ੍ਹ ਵਿਸ਼ਵ ਵਿਦਿਆਲਿਆ ਨੇ ਆਪਣੀ ਇੱਕ ਯੂਨੀਕ ਪਲੇਸ ਬਣਾਈ ਹੈ। ਸਾਡੇ ਕੋਲੇ ਵਰਲਡ ਕਲਾਸ ਇਨਫਰਾਸਟ੍ਰਕਚਰ ਹੈ। ਮੈਂ ਚਾਹੂੰਗਾ ਇੱਕ ਵਾਰੀ ਫੇਰ ਤੁਹਾਡੇ ਥਰੂ ਸਾਰੇ ਬੱਚਿਆਂ ਨੂੰ ਅਪੀਲ ਕਰਨਾ ਚਾਹੂੰਗਾ, ਮਾਤਾ ਪਿਤਾ ਨੂੰ, ਕਿ ਸਾਡੇ ਇਹ CUCET ਦਾ ਲਾਭ ਉਠਾਉਣ, ਕਿਉਂਕਿ ਇਹਦੇ ਵਿੱਚ ਪਲੱਸ 2 ਦੇ ਅੰਕ ਸ਼ਾਮਲ ਨਹੀਂ ਕੀਤੇ ਜਾਂਦੇ। ਸੋ ਜਿਹਦੇ ਪਲੱਸ 2 ਚ ਘੱਟ ਵੀ ਅੰਕ ਹੈ, ਉਹ ਵੀ ਟੈਸਟ ਦੇ ਸਕਦਾ। ਇਹਦੇ ਵਿੱਚ ਅਸੀਂ ਮਾਤਾ ਪਿਤਾ ਦੀ ਇਨਕਮ ਦੀ ਵੀ ਕੋਈ ਸ਼ਰਤ ਨਹੀਂ ਰੱਖੀ। ਸੋ ਇਹਦੇ 'ਚ ਕੋਈ ਇਹ ਨਹੀਂ ਹੈ ਕਿ ਅਗਰ ਮਾਤਾ ਪਿਤਾ ਦੀ ਇਨਕਮ ਜ਼ਿਆਦਾ ਤਾਂ ਉਹ ਟੈਸਟ ਨਹੀਂ ਦੇ ਸਕਦੇ, ਉਹਨਾਂ ਨੂੰ ਵੀ ਸਕਾਲਰਸ਼ਿਪ ਮਿਲੂਗਾ। ਅਸੀਂ ਸਿਰਫ ਬੱਚੇ ਦੀ ਕਾਬਲੀਅਤ ਨੂੰ ਰਿਵਾਰਡ ਕਰ ਰਹੇ ਹਾਂ। ਔਰ ਇਹ ਚੰਡੀਗੜ੍ਹ ਵਿਸ਼ਵ ਵਿਦਿਆਲਿਆ ਕੇਵਲ ਇੱਕ ਹੀ ਵਿਸ਼ਵ ਵਿਦਿਆਲਿਆ ਹੈ ਜਿਹੜਾ ਕਿ 210 ਕਰੋੜ ਰੁਪਏ ਦੇ ਸਕਾਲਰਸ਼ਿਪ ਦੇ ਰਿਹਾ। 170 ਕਰੋੜ ਰੁਪਏ ਦੇ ਮੋਹਾਲੀ ਕੈਂਪਸ, ਕਿਉਂਕਿ ਇੱਥੇ ਅਸੀਂ ਐਡਮਿਸ਼ਨ 10-11 ਹਜ਼ਾਰ ਦੀ ਕਰਦੇ ਹਾਂ, ਔਰ 40 ਕਰੋੜ ਦੇ ਲਖਨਊ ਕੈਂਪਸ। ਮੈਂ ਹੁਣ ਲਖਨਊ ਬਾਰੇ 2-3 ਮਿੰਟ ਲਊਂਗਾ ਤੁਹਾਡੇ। ਲਖਨਊ ਦੇ ਵਿੱਚ ਅਸੀਂ ਇੱਕ ਨਵਾਂ ਕੈਂਪਸ ਖੋਲ੍ਹ ਰਹੇ ਹਾਂ, ਨਵੀਂ ਯੂਨੀਵਰਸਿਟੀ ਬਣਾ ਰਹੇ ਹਾਂ, ਜਿਹੜੀ ਕਿ ਲਖਨਊ ਤੋਂ ਲਗਭਗ 35 ਕਿਲੋਮੀਟਰ ਹੈ, ਲਖਨਊ ਏਅਰਪੋਰਟ ਤੋਂ ਲਗਭਗ 15-16 ਕਿਲੋਮੀਟਰ ਹੈ। ਔਰ ਇਹ ਇੱਕ ਮਾਡਰਨ ਕੈਂਪਸ ਹੋਊਗਾ, ਉਨਾਓ ਡਿਸਟ੍ਰਿਕਟ ਦੇ ਵਿੱਚ ਹੈ, ਜਿਹੜਾ ਕਿ 100 ਏਕੜ ਦੇ ਵਿੱਚ ਫੈਲਿਆ ਹੋਊਗਾ। ਔਰ ਇਹਦੇ 'ਚ ਅਸੀਂ ਲਗਭਗ 10 ਕੁ ਹਜ਼ਾਰ ਬੱਚੇ ਮੈਕਸਿਮਮ ਰੱਖਣੇ। ਇਹਦੀ ਜਿਹੜੀ ਐਡਮਿਸ਼ਨ ਹੋਊਗੀ, ਉਹ ਲਗਭਗ 3000 ਜਾਂ 3500 ਦੇ ਕਰੀਬ ਹੋਊਗੀ। 40 ਕਰੋੜ ਦੇ ਸਕਾਲਰਸ਼ਿਪ, ਸੇਮ ਟੈਸਟ, ਸੇਮ ਤਰ੍ਹਾਂ ਦਾ ਕ੍ਰਾਈਟੇਰੀਆ। ਬੱਚੇ ਜਿਹੜੇ ਉੱਥੇ ਪੜ੍ਹਨਾ ਚਾਹਣ, ਉੱਥੇ ਜਾ ਕੇ ਪੜ੍ਹ ਸਕਦੇ ਆ। ਉਹਦਾ ਇੱਕ ਐਡਵਾਂਟੇਜ ਹੋਊਗਾ ਕਿ ਉਹ ਜਿਹੜਾ ਕੈਂਪਸ ਹੈ ਸਾਰਾ, ਉਹ ਸਾਰਾ AI oriented ਹੈ, ਆਰਟੀਫੀਸ਼ੀਅਲ ਇੰਟੈਲੀਜੈਂਸ ਬੇਸਡ ਸਾਰੇ ਪ੍ਰੋਸੈਸਿਸ ਹੈ, ਸਭ ਕੁਝ ਪੇਪਰਲੈਸ ਹੈ। ਵੈਸੇ ਉਹ ਚੰਡੀਗੜ੍ਹ ਯੂਨੀਵਰਸਿਟੀ ਮੋਹਾਲੀ 'ਚ ਵੀ ਹੈ, ਪਰ ਉਹ ਜਿਹੜਾ ਹੈ ਉੱਥੇ ਜਿਹੜੇ ਪਾਠ्यक्रਮ ਵੀ ਹੋਊਗਾ, ਜਿਹੜਾ ਕਰਿਕੂਲਮ ਹੈ ਜਾਂ ਸਿਲੇਬਸ ਜਿਹਨੂੰ ਕਹਿੰਦੇ, ਉਹ ਸਾਰੇ ਦਾ ਸਾਰਾ AI based ਹੈ। ਉੱਥੇ ਅਸੀਂ 43 ਪ੍ਰੋਗਰਾਮ ਸ਼ੁਰੂ ਕਰ ਰਹੇ ਹਾਂ, 43 ਡਿਗਰੀਆਂ, 30 ਜਿਹੜੀਆਂ ਅੰਡਰ ਗ੍ਰੈਜੂਏਟ ਔਰ 13 ਪੋਸਟ ਗ੍ਰੈਜੂਏਟ। ਸੋ ਮੈਂ ਆਸ ਕਰੂੰਗਾ ਕਿ ਵਧੇਰੇ ਤੋਂ ਵਧੇਰੇ ਬੱਚੇ ਜਿਹੜੇ ਆ, ਉਹ ਸਾਡੇ ਵਿਸ਼ਵ ਵਿਦਿਆਲਿਆ ਦਾ ਜਿਹੜੀ ਵਰਲਡ ਕਲਾਸ ਐਜੂਕੇਸ਼ਨ ਦੇ ਰਹੇ, ਉਹਦਾ ਲਾਭ ਉਠਾਉਣਗੇ ਔਰ ਵਿਸ਼ੇਸ਼ ਕਰਕੇ ਇਹ ਜਿਹੜੇ 110 ਕਰੋੜ ਰੁਪਏ, 210 ਕਰੋੜ ਰੁਪਏ ਦੇ ਸਕਾਲਰਸ਼ਿਪ ਹੈ, ਇਹਦਾ ਲਾਭ ਉਠਾਉਣਗੇ। ਬਹੁਤ ਬਹੁਤ ਧੰਨਵਾਦ।